ਪਵਿੱਤਰ ਮੰਦਿਰ ਦੇ ਵਿੱਚ ਅੱਜ ਉਚੇਚੇ ਤੌਰ ਤੇ ਪਹੁੰਚੇ ਮੇਰੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ ਸਾਹਿਬ ਮਹਿੰਦਰ ਸਿੰਘ ਸਿੱਧੂ ਜੀ, ਚੇਅਰਮੈਨ ਪਨਸੀਡ, ADC ਸਾਹਿਬ ਸੁਖਚੈਨ ਸਿੰਘ ਜੀ, SDM ਸਾਹਿਬ ਉਹ ਸਿੰਗਲਾ ਜੀ, ਮੈਡਮ ਮਨਜੀਤ ਕੌਰ ਜੀ, ਪ੍ਰਿੰਸੀਪਲ ਮੈਡਮ ਭਾਰਤੀ ਨੰਦਾ ਜੀ, ਸਕੂਲ ਦੇ ਸਾਰੇ ਟੀਚਰਸ, ਸਰਪੰਚ ਸਾਹਿਬ ਸਤਿਗੁਰ ਜੀ, ਮੇਰੇ ਸਾਰੇ ਹੀ ਸਤਿਕਾਰਯੋਗ ਪਾਰਟੀ ਦੇ ਦਰਜਾ ਬਦਰਜਾ ਅਹੁਦੇਦਾਰ ਸਾਹਿਬਾਨ, ਕਿਉਂਕਿ ਸਾਰੇ ਨਗਰ ਦੇ ਨਾਲ ਹੀ ਅੱਜ ਦਾ ਨਹੀਂ ਤਕਰੀਬਨ 35-40 ਸਾਲਾਂ ਦਾ ਇੱਕ ਪਰਿਵਾਰਕ ਰਿਸ਼ਤਾ, ਜੇ ਸਮਾਂ ਇਜਾਜ਼ਤ ਨਹੀਂ ਦਿੰਦਾ ਕਿ ਸਾਰਿਆਂ ਦਾ ਨਾਮ ਲਵਾਂ ਸਾਰੇ। ਔਰ ਸਭ ਤੋਂ ਇੰਪੋਰਟੈਂਟ ਪਿਆਰੇ ਪਿਆਰੇ ਬੱਚੇ ਜਿਨ੍ਹਾਂ ਨੂੰ ਮਿਲਣ ਦੇ ਲਈ ਆਪਾਂ ਸਾਰੇ ਜਿੱਥੇ ਪਹੁੰਚੇ ਹਾਂ। ਸੋ ਸਾਰੇ ਫਤਿਹ ਕਰੋ ਪ੍ਰਵਾਨ, ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬੱਚਿਆਂ ਦਾ ਉਚੇਚੇ ਤੌਰ ਤੇ ਕਿ ਜਿਨ੍ਹਾਂ ਨੇ ਇੱਥੇ ਪਹੁੰਚਣ ਤੇ ਇੰਨਾ ਪਿਆਰ, ਮਾਣ, ਸਤਿਕਾਰ ਬਖਸ਼ਿਆ, ਇੰਨਾ ਨਿੱਘਾ ਸਵਾਗਤ ਕੀਤਾ, ਤੁਹਾਡਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ। ਨਾਲ ਹੀ ਮੁਬਾਰਕਬਾਦ ਵੀ ਕਿ ਜੋ ਇੱਕ ਲੰਬੇ ਸਮੇਂ ਤੋਂ ਸਾਇੰਸ ਲੈਬ ਦੀ ਲੋੜ ਮਹਿਸੂਸ ਹੋ ਰਹੀ ਸੀਗੀ, ਉਹਦਾ ਉਦਘਾਟਨ ਜਿਹੜਾ ਅੱਜ ਹੋਇਆ, ਬੱਚਿਆਂ ਨੂੰ ਸਮਰਪਿਤ ਕੀਤੀ ਹੈ। ਔਰ ਮੈਂ ਸਮਝਦਾ ਕਿ ਜਿੱਥੇ ਇਹ ਸਾਡੀ ਸਰਕਾਰ ਹੋਣ ਦੇ ਨਾਤੇ, ਸਰਕਾਰ ਹੋਣ ਦੇ ਤੌਰ ਦੇ ਉੱਪਰ ਸਾਡੀ ਸਾਰਿਆਂ ਦੀ ਹੀ ਜ਼ਿੰਮੇਵਾਰੀ ਬਣ ਜਾਂਦੀ ਹੈ, ਉੱਥੇ ਮੈਂ ਬੱਚਿਆਂ ਨੂੰ ਔਰ ਮਾਪਿਆਂ ਨੂੰ ਇਹ ਵੀ ਕਹਿਣਾ ਚਾਹੂੰਗਾ ਕਿ ਉਹੀ ਦੇਸ਼, ਉਹੀ ਸਮਾਜ ਤਰੱਕੀਆਂ ਕਰਦੇ ਨੇ, ਉਹੀ ਸਿਖਰਾਂ ਤੇ ਪਹੁੰਚਦੇ ਨੇ ਜਿਹੜੇ ਦੇਸ਼, ਮੁਲਕ, ਸਮਾਜ ਔਰ ਰਾਜ ਆਪਣੇ ਬੱਚਿਆਂ ਦੇ ਵਿੱਚ ਸਭ ਤੋਂ ਵੱਧ ਇਨਵੈਸਟ ਕਰਨ, ਸਭ ਤੋਂ ਵੱਧ ਨਿਵੇਸ਼ ਕਰਨ। ਨਿਵੇਸ਼ ਇਕੱਲੇ ਪੈਸਿਆਂ ਦੇ ਰੂਪ ਦੇ ਵਿੱਚ ਨਹੀਂ, ਨਿਵੇਸ਼ ਸਮਾਂ ਦੇਣ ਦੇ ਰੂਪ ਦੇ ਵਿੱਚ, ਬੱਚਿਆਂ ਤੇ ਮਿਹਨਤ ਕਰਨ ਦੇ ਰੂਪ ਦੇ ਵਿੱਚ। ਜਿਹੜੇ ਜਿਹੜੇ ਇਹ ਨਿਵੇਸ਼ ਕਰਦੇ ਨੇ, ਉਹੀ ਦੁਨੀਆ ਦੇ ਉੱਪਰ ਰਾਜ ਕਰਦੇ ਨੇ। ਅੱਜ ਅਮਰੀਕਾ ਦੇਖ ਲਓ, ਯੂਰਪ ਦੇਖ ਲਓ, ਉਹਨਾਂ ਮੁਲਕਾਂ ਨੇ ਸਿੱਖਿਆ ਨੂੰ ਆਪਦੀ ਜ਼ਿੰਮੇਵਾਰੀ ਸਮਝਿਆ ਤੇ ਅੱਜ ਕਿੱਥੇ ਨੇ। ਦੂਜੇ ਪਾਸੇ ਪਿਛਲੇ ਸਮੇਂ ਦੇ ਵਿੱਚ ਬਦਕਿਸਮਤੀ ਦੇ ਨਾਲ ਆਪਣੀਆਂ ਸਰਕਾਰਾਂ ਇਹਨਾਂ ਜ਼ਿੰਮੇਵਾਰੀਆਂ ਤੋਂ ਭੱਜਦੀਆਂ ਗਈਆਂ, ਜਿਹਦੀ ਵਜ੍ਹਾ ਕਰਕੇ ਆਪਾਂ ਪਿੱਛੇ ਵੀ ਰਹੇ। ਪਰ ਖੁਸ਼ੀ ਦੀ ਗੱਲ ਇਹ ਹੈ ਕਿ ਪਿਛਲੇ 10 ਸਾਲਾਂ ਦੇ ਵਿੱਚ ਪਹਿਲਾਂ ਦਿੱਲੀ ਦੇ ਵਿੱਚ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ ਸਿੱਖਿਆ ਦੀ ਨੁਹਾਰ ਦਿੱਲੀ ਦੇ ਵਿੱਚ ਬਦਲੀ ਗਈ। ਉਸੇ ਤਰੀਕੇ ਨਾਲ ਹੁਣ ਪਿਛਲੇ 3 ਸਾਲਾਂ ਤੋਂ ਪੰਜਾਬ ਦੇ ਵਿੱਚ bhagwant mann ਜੀ ਦੀ ਅਗਵਾਈ ਦੇ ਵਿੱਚ ਨੁਹਾਰ ਬਦਲਣ ਦਾ ਕੰਮ ਚੱਲ ਰਿਹਾ ਹੈ। ਔਰ ਬਹੁਤ ਸਾਰੇ ਸਕੂਲ, ਅਣਗਿਣਤ ਸਕੂਲ ਇਹੋ ਜਿਹੇ ਸੀ ਪੰਜਾਬ ਦੇ ਵਿੱਚ ਜਿੱਥੇ ਕਿਸੇ ਦੀ ਬਾਉਂਡਰੀ ਵਾਲ ਨਹੀਂ, ਕਿਤੇ ਕਮਰੇ ਨਹੀਂ ਪੂਰੇ ਹੈਗੇ, ਕਿਤੇ ਲੈਬੋਰੇਟਰੀਜ਼ ਨਹੀਂ ਹੈਗੀਆਂ, ਕਿਤੇ ਟਾਇਲਟ ਨਹੀਂ ਹੈਗੇ, ਕਿਤੇ ਬੈਂਚ ਨਹੀਂ ਹੈਗੇ, ਫਰਨੀਚਰ ਨਹੀਂ ਹੈਗੇ। ਇਹ ਚੀਜ਼ਾਂ ਦੀ ਬਹੁਤ ਵੱਡੇ ਪੱਧਰ ਦੇ ਉੱਪਰ ਘਾਟ ਸੀ। ਤੇ ਮੈਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਪਿਛਲੇ 3 ਸਾਲਾਂ ਦੇ ਵਿੱਚ ਬਹੁਤ ਕੰਮ ਨੇ ਜਿਹੜੇ ਇਹਨਾਂ ਵਿੱਚੋਂ ਕੰਪਲੀਟ ਹੋ ਚੁੱਕੇ, ਜਿਹਦੀ ਵਜ੍ਹਾ ਕਰਕੇ ਅੱਜ ਇੱਕ ਨੁਹਾਰ ਹੈ ਜਿਹੜੀ ਉਹ ਸਕੂਲਾਂ ਦੀ, ਸਰਕਾਰੀ ਸਕੂਲਾਂ ਦੀ ਬਦਲੀ ਜਾ ਰਹੀ ਹੈ। ਤਕਰੀਬਨ 450, 475 ਦੇ ਕਰੀਬ ਟੀਚਰਸ ਔਰ ਪ੍ਰਿੰਸੀਪਲਸ ਨੇ ਜਿਹੜੇ ਉਹ ਬਾਹਰਲੇ ਮੁਲਕਾਂ ਦੇ ਵਿੱਚੋਂ ਟ੍ਰੇਨਿੰਗ ਲੈ ਕੇ ਆਏ ਨੇ, ਤਾਂ ਕਿ ਦੁਨੀਆ ਦੇ ਵਿੱਚ ਕਿਸ ਤਰੀਕੇ ਦੇ ਨਾਲ ਸਿੱਖਿਆ ਦਾ ਮਿਆਰ ਉੱਚਾ ਚੱਕਿਆ ਜਾ ਰਿਹਾ ਹੈ, ਉਹ ਦੇਖ ਕੇ ਆਪਾਂ ਇੱਥੇ ਇੰਪਲੀਮੈਂਟ ਕਰ ਸਕੀਏ। ਇਹੀ ਸਾਰੇ ਉਪਰਾਲੇ ਨੇ ਸਰਕਾਰ ਦੇ, ਜਿਨ੍ਹਾਂ ਦੀ ਵਜ੍ਹਾ ਕਰਕੇ ਮਹਿਜ਼ 3 ਸਾਲਾਂ ਦੇ ਵਿੱਚ 9000 ਬੱਚਾ ਜਿਹੜਾ ਪੂਰੇ ਪੰਜਾਬ ਦੇ ਵਿੱਚੋਂ ਪ੍ਰਾਈਵੇਟ ਸਕੂਲਾਂ ਦੇ ਵਿੱਚੋਂ ਆਪਦਾ ਨਾਮ ਕਟਵਾ ਕੇ ਸਰਕਾਰੀ ਸਕੂਲਾਂ ਦੇ ਵਿੱਚ ਦਾਖਲਾ ਲੈ ਰੱਖਿਆ। ਤੁਸੀਂ ਸਾਰੇ ਮੁਬਾਰਕਬਾਦ ਦੇ ਪਾਤਰ ਹੋ। ਆਪਾਂ ਇਸੇ ਸਕੂਲ ਦੀ ਗੱਲ ਕਰ ਲਈਏ, ਮੈਂ ਭੈਣ ਜੀ ਉਹਨਾਂ ਨਾਲ ਹੈਗਾ। ਕੀ ਕੀ ਕੋਈ ਨਹੀਂ ਆਇਆ। ਹੈਲੋ ਹੈਲੋ, ਮੈਂ ਗੱਲ ਕਰ ਰਿਹਾ ਸੀਗਾ ਕਿ ਇਸੇ ਸਕੂਲ ਦੀ ਜਿੱਥੇ ਪੂਰੇ ਪੰਜਾਬ ਦੇ ਵਿੱਚ ਨੁਹਾਰ ਬਦਲੀ ਜਾ ਰਹੀ ਹੈ, ਆਪਾਂ ਦੂਰ ਨਾ ਜਾਈਏ, ਇਸੇ ਸਕੂਲ ਦੀ ਹੀ ਗੱਲ ਕਰ ਲਈਏ। ਤੇ ਮੈਡਮ ਦੱਸ ਰਹੇ ਸੀ ਕਿ ਇਸੇ ਸਕੂਲ ਦੇ ਵਿੱਚ ਕਿਸ ਤਰੀਕੇ ਦੇ ਨਾਲ ਚਾਹੇ ਪੜ੍ਹਾਈ ਦੇ ਵਿੱਚ ਤੇ ਚਾਹੇ ਖੇਡਾਂ ਦੇ ਵਿੱਚ, ਜੂਡੋ ਦੇ ਵਿੱਚ ਬੱਚਿਆਂ ਨੇ ਮੱਲਾਂ ਮਾਰੀਆਂ ਨੇ। ਇਹ ਬੱਚਿਓ, ਤੁਸੀਂ ਬਹੁਤ ਬਹੁਤ ਤਾੜੀਆਂ ਦੇ ਪਾਤਰ ਹੋ। ਤੁਸੀਂ ਆਪਦੇ ਲਈ ਤਾੜੀਆਂ ਨੇ ਜਿਹੜੀਆਂ ਜ਼ਰੂਰ ਮਾਰੋ, ਜਿਹੜੇ ਇੰਨੀ ਮਿਹਨਤ ਕਰਦੇ ਹੋ। ਸਾਰੇ ਟੀਚਰਸ ਇੰਨੀ ਮਿਹਨਤ ਕਰਦੇ ਨੇ। ਬੈਸਟ ਸਕੂਲ ਚੁਣਿਆ ਜਾਣਾ ਤੇ 10 ਲੱਖ ਰੁਪਏ ਦੇ ਇਨਾਮ ਪਾ ਲੈਣਾ, ਇਹ ਕੋਈ ਛੋਟੀ ਗੱਲ ਨਹੀਂ ਹੈ। ਇਹ ਤੁਹਾਡੇ ਸਾਰਿਆਂ ਦੀ ਮਿਹਨਤ ਦਾ ਨਤੀਜਾ ਹੈ। ਟੀਚਰ, ਪ੍ਰਿੰਸੀਪਲ ਤੋਂ ਲੈ ਕੇ ਸਾਰੇ ਟੀਚਰਸ ਤੱਕ, ਸਾਰੀ ਐਸਐਮਸੀ ਤੱਕ, ਸਾਰੇ ਜਿਹੜੇ ਮਾਪੇ ਨਾਲ ਸਪੋਰਟ ਕਰਦੇ ਨੇ ਔਰ ਸਾਰੇ ਬੱਚੇ, ਸਾਰਿਆਂ ਦੀ ਇੱਕ ਕਲੈਕਟਿਵ, ਇੱਕ ਸਾਂਝੀ ਮਿਹਨਤ ਹੈ, ਜਿਹਦੀ ਵਜ੍ਹਾ ਕਰਕੇ ਇਹ ਮਾਣ ਹੈ ਜਿਹੜਾ ਉਹ ਸ਼ੇਰੋਂ ਨੂੰ ਔਰ ਇਸ ਸਕੂਲ ਨੂੰ ਮਿਲਿਆ। ਸੋ ਜਿੱਥੇ ਤੁਸੀਂ ਤੁਹਾਡਾ ਸਾਰਿਆਂ ਨੂੰ ਇੱਕ ਵਾਰ ਫੇਰ ਤੋਂ ਬਹੁਤ ਬਹੁਤ ਮੁਬਾਰਕਬਾਦ ਹੈ, ਉੱਥੇ ਹੀ ਮੇਰਾ ਆਪਣਾ ਨਗਰ ਹੈ। ਇਸ ਨਗਰ ਦੇ ਵਿੱਚ ਹੁਣ ਤੱਕ ਤਕਰੀਬਨ 5.25 ਕਰੋੜ ਦੇ ਕਰੀਬ ਜਿਹੜੇ ਚਾਹੇ ਜਿਹਦੇ ਵਿੱਚ ਅੰਡਰਗਰਾਉਂਡ ਪਾਈਪਲਾਈਨ ਦਾ ਤਕਰੀਬਨ 3 ਕਰੋੜ 90 ਲੱਖ ਰੁਪਇਆ, ਲਾਇਬ੍ਰੇਰੀ ਵਾਸਤੇ, ਯਾਦਗਾਰ ਗੇਟ ਵਾਸਤੇ, ਬਹੁਤ ਸਾਰੇ ਕੰਮਾਂ ਦੇ ਵਾਸਤੇ ਜਿਹੜੇ ਫੰਡਸ ਨੇ ਆ ਵੀ ਚੁੱਕੇ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਨਗਰ ਦੇ ਲਈ ਹੋਰ ਵੀ ਵੱਡੇ ਪ੍ਰੋਜੈਕਟ ਨੇ ਜਿਹੜੇ ਉਹ ਆਉਣਗੇ। ਮੇਰਾ ਤੁਹਾਨੂੰ ਇਹ ਵਿਸ਼ਵਾਸ ਦਿਵਾਉਣਾ ਮੈਂ ਤੁਹਾਨੂੰ। ਔਰ ਮੈਂ ਮੈਡਮ ਨੂੰ, ਡਿਪਟੀ ਆਪਣਾ DO madam ਨੂੰ, ਪ੍ਰਿੰਸੀਪਲ ਮੈਡਮ ਨੂੰ, ਸਾਰੇ ਟੀਚਰਸ ਨੂੰ ਮੈਂ ਬੇਨਤੀ ਕਰੂੰਗਾ ਕਿ ਵੈਸੇ ਤਾਂ ਆਪਣਾ ਹੀ ਮੇਰਾ ਨਗਰ ਹੈ, ਆਪਣਾ ਹੀ ਸਕੂਲ ਹੈ, ਪਰ ਇਹਨਾਂ ਬੱਚਿਆਂ ਦੇ ਲਈ ਜਿਹੜੇ ਇੰਨੀ ਮਿਹਨਤ ਕਰਦੇ ਨੇ ਔਰ ਤੁਸੀਂ ਉਹਨਾਂ ਨੂੰ ਪੂਰੇ ਪੂਰੇ ਸ਼ੌਕ ਨਾਲ ਤੇ ਮਿਹਨਤ ਨਾਲ, ਕਮਿਟਮੈਂਟ ਦੇ ਨਾਲ ਉਹਨਾਂ ਨੂੰ ਤੁਸੀਂ ਪੜ੍ਹਾਉਂਦੇ ਹੋ, ਜੋ ਵੀ ਜਿਸ ਵੀ ਤਰ੍ਹਾਂ ਦੀ ਕੋਈ ਜ਼ਰੂਰਤ ਹੈ ਇਸ ਸਕੂਲ ਨੂੰ, ਉਹ ਤੁਸੀਂ ਹੁਕਮ ਕਰੋ, ਉਹ ਬੜੀ ਜਲਦੀ।